ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਰਾਮਦਾਸ ਜੀ ਦੇ ਇੱਕ ਬਹੁਤ ਹੀ ਖੂਬਸੂਰਤ ਸ਼ਬਦ ਤੇ ਗੱਲਬਾਤ ਕਰਾਂਗੇ।
ਹਾਂਜੀ, ਇਹ Ang 604 ਤੇ ਦਰਜ ਹੈ।
ਬਿਲਕੁਲ। ਤੇ ਇਸ ਵਿਚਲੀ ਜੋ ਅਸਲ ਗੱਲ ਹੈ ਨਾ, ਉਹ ਸਾਡੀ ਰੋਜ਼ਾਨਾ ਜ਼ਿੰਦਗੀ ਦੀ ਸਭ ਤੋਂ ਵੱਡੀ ਉਲਝਣ ਨੂੰ ਸੁਲਝਾਉਂਦੀ ਹੈ।
ਕਿਹੜੀ ਉਲਝਣ ਦੀ ਗੱਲ ਕਰ ਰਹੇ ਹੋ?
ਇਹੀ ਕਿ ਮੈਂ ਕੁਝ ਕਰ ਰਿਹਾ ਹਾਂ, ਮੈਂ ਸੰਘਰਸ਼ ਕਰ ਰਿਹਾ ਹਾਂ ਜਾਂ ਮੈਂ ਜਿੱਤ ਰਿਹਾ ਹਾਂ। ਪਰ ਇਸ ਸ਼ਬਦ ਇਸ ਮੈਂ ਦੇ ਭੁਲੇਖੇ ਨੂੰ ਮਤਲਬ ਪੂਰੀ ਤਰ੍ਹਾਂ ਤੋੜ ਦਿੰਦਾ ਹੈ।
ਸਹੀ ਗੱਲ ਹੈ। ਇਹ ਕਹਿੰਦਾ ਸਭ ਕੁਝ ਉਹੀ ਹੈ।
ਹਾਂ, ਕਰਨ ਵਾਲਾ, ਕਰਵਾਉਣ ਵਾਲਾ, ਰਸਤਾ, ਮੰਜ਼ਿਲ, ਸਭ ਉਹੀ ਇੱਕ ਹੈ।
ਬਿਲਕੁਲ। ਇਹ ਸ਼ਬਦ ਸਾਨੂੰ ਦਵੈਤ ਤੋਂ, ਮਤਲਬ ਕਿ ਦੋ ਹੋਣ ਦੇ ਭਾਵ ਤੋਂ ਕੱਢ ਕੇ ਏਕਤਾ ਦੇ ਅਨੁਭਵ ਵਿੱਚ ਲਿਆਉਂਦਾ ਹੈ।
ਤੇ ਇਹ ਸਿਰਫ ਕੋਈ ਫਲਸਫਾ ਨਹੀਂ ਹੈ।
ਨਹੀਂ, ਬਿਲਕੁਲ ਨਹੀਂ। ਇਹ ਇੱਕ ਅਜਿਹੀ ਸੱਚਾਈ ਹੈ ਜੋ ਸਾਡੇ ਡਰ, ਸਾਡੀ ਚਿੰਤਾ ਤੇ ਜਿਹੜੀ ਮੁਕਾਬਲੇ ਦੀ ਭਾਵਨਾ ਹੈ ਨਾ, ਉਸ ਨੂੰ ਜੜੋਂ ਖਤਮ ਕਰ ਸਕਦੀ ਹੈ।
ਚਲੋ ਇਸ ਨੂੰ ਥੋੜਾ ਹੋਰ ਗੌਰ ਨਾਲ ਸਮਝਦੇ ਹਾਂ। ਸ਼ਬਦ ਦੀ ਸ਼ੁਰੂਆਤ ਹੁੰਦੀ ਹੈ, ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾਹੋ। ਇਸ ਤੁਕ ਵਿੱਚ ਤਾਂ ਗੁਰੂ ਸਾਹਿਬ ਮਤਲਬ ਬਹੁਤ ਸਿੱਧਾ ਹੀ ਕਹਿ ਰਹੇ ਨੇ।
ਹਾਂ, ਕਿ ਜੋ ਕੁਝ ਵੀ ਹੋ ਰਿਹਾ ਹੈ ਉਸ ਵਿੱਚ ਹਰ ਕਿਰਦਾਰ ਨਿਭਾਉਣ ਵਾਲਾ ਉਹੀ ਇੱਕ ਹੈ।
ਅੱਛਾ।
ਤੇ ਅਗਲੀਆਂ ਤੁਕਾਂ ਇਸ ਗੱਲ ਨੂੰ ਹੋਰ ਵੀ ਸਾਫ਼ ਕਰਦੀਆਂ ਨੇ, ਆਪੇ ਵਣਜ ਵਪਾਰੀਆ ਆਪੇ ਵਖਰ ਆਪ।
ਮਤਲਬ ਉਹੀ ਵਪਾਰੀ ਹੈ, ਉਹੀ ਪੂੰਜੀ ਹੈ ਤੇ ਉਹੀ ਮੁਨਾਫਾ।
ਉਹੀ ਵਪਾਰ, ਦੇਖੋ, ਇਹ ਸਿਰਫ ਕੋਈ ਕਵਿਤਾ ਨਹੀਂ, ਇਹ ਇੱਕ ਬੁਨਿਆਦੀ ਸੱਚ ਹੈ।
ਤਾਂ ਫਿਰ ਇਸ ਦਾ ਮਤਲਬ ਇਹ ਹੋਇਆ ਕਿ ਜਦੋਂ ਸਾਨੂੰ ਲੱਗਦਾ ਹੈ ਕਿ ਅਸੀਂ ਕਿਸੇ ਨਾਲ ਮੁਕਾਬਲਾ ਕਰ ਰਹੇ ਹਾਂ, ਅਸਲ ਵਿੱਚ ਉਹੀ ਸ਼ਕਤੀ ਦੋਵਾਂ ਪਾਸੇ ਖੇਡ ਰਹੀ ਹੈ।
ਹਾਂ, ਬਿਲਕੁਲ। ਇਹ ਤਾਂ ਮੁਕਾਬਲੇ ਦੀ ਭਾਵਨਾ ਨੂੰ ਹੀ ਖਤਮ ਕਰ ਦਿੰਦਾ ਹੈ। ਫਿਰ ਦੁਸ਼ਮਣੀ ਕਿਸ ਨਾਲ? ਕੋਈ ਦੂਜਾ ਹੈ ਹੀ ਨਹੀਂ।
ਇਹ ਸਭ ਸਮਝਣਾ ਇੱਕ ਗੱਲ ਹੈ, ਪਰ ਇਸ ਨੂੰ ਹਰ ਪਲ ਮਹਿਸੂਸ ਕਰਨਾ, ਇਹ ਬਹੁਤ ਔਖਾ ਲੱਗ ਸਕਦਾ ਹੈ।
ਹਾਂ, ਹਾਂਜੀ, ਲੱਗ ਸਕਦਾ ਹੈ।
ਕੀ ਗੁਰੂ ਸਾਹਿਬ ਇਸ ਅਵਸਥਾ ਤੱਕ ਪਹੁੰਚਣ ਦਾ ਕੋਈ ਅਮਲੀ ਤਰੀਕਾ ਵੀ ਦੱਸਦੇ ਨੇ?
ਬਿਲਕੁਲ ਦੱਸਦੇ ਨੇ। ਅੱਗੇ ਤੁਕ ਆਉਂਦੀ ਹੈ, ਜਪ ਮਨ ਹਰ ਹਰ ਨਾਮ, ਸਲਾਹ ਹਰ ਦਰਗਾਹ ਪਾਈਏ ਮਾਹੋ।
ਤਾਂ ਨਾਮ ਜਪਣਾ।
ਹਾਂ, ਗੁਰੂ ਸਾਹਿਬ ਕਹਿੰਦੇ ਨੇ ਕਿ ਜੇ ਸਭ ਕੁਝ ਉਹੀ ਹੈ ਤਾਂ ਉਸ ਨਾਲ ਜੁੜਨ ਦਾ, ਉਸ ਨੂੰ ਮਹਿਸੂਸ ਕਰਨ ਦਾ ਤਰੀਕਾ ਨਾਮ ਹੈ।
ਇਹ ਇੱਕ ਪੁਲ ਵਾਂਗ ਹੈ।
ਬਿਲਕੁਲ। ਸਾਡੇ ਇਸ ਛੋਟੇ ਜਿਹੇ ਮੈਂ ਅਤੇ ਉਸ ਬੇਅੰਤ ਦੇ ਵਿਚਕਾਰ ਇੱਕੋ ਇੱਕ ਪੁਲ। ਇਹ ਗੁਰੂ ਦੀ ਕਿਰਪਾ ਨਾਲ ਮਿਲਣ ਵਾਲਾ ਇੱਕ ਅਜਿਹਾ ਅੰਮ੍ਰਿਤ ਹੈ ਜਿਸ ਦਾ ਸਵਾਦ ਮਤਲਬ ਬੁੱਧੀ ਜਾਂ ਤਰਕ ਨਾਲ ਨਹੀਂ ਆਉਂਦਾ।
ਇਹ ਤਾਂ ਅੰਦਰੂਨੀ ਅਨੁਭਵ ਦੀ ਗੱਲ ਹੈ।
ਹਾਂ, ਸਿਰਫ ਅਨੁਭਵ ਨਾਲ।
ਠੀਕ ਹੈ। ਤਾਂ ਜੇ ਨਾਮ ਹੀ ਉਸ ਬੇਅੰਤ ਨਾਲ ਜੁੜਨ ਦਾ ਤਰੀਕਾ ਹੈ, ਤਾਂ ਫਿਰ ਕਈ ਵਾਰੀ ਅਸੀਂ ਭਟਕ ਕਿਉਂ ਜਾਂਦੇ ਹਾਂ?
ਸਵਾਲ ਤਾਂ ਵਾਜਿਬ ਹੈ।
ਸਾਡੀ ਜ਼ਿੰਦਗੀ ਵਿੱਚ ਉਲਝਣਾਂ ਤੇ ਗਲਤ ਰਸਤੇ ਕਿਉਂ ਆਉਂਦੇ ਨੇ? ਇਸ ਬਾਰੇ ਗੁਰੂ ਸਾਹਿਬ ਅੱਗੇ ਇੱਕ ਬਹੁਤ ਹੈਰਾਨ ਕਰਨ ਵਾਲੀ ਗੱਲ ਕਹਿੰਦੇ ਨੇ।
ਹਾਂ, ਅਗਲੀ ਤੁਕ ਹੈ, ਆਪੇ ਓਝੜੀ ਪਾਈਦਾ ਆਪ ਵਿਖਾਲੇ ਰਾਹੋ।
ਭਾਵ ਉਹੀ ਸਾਨੂੰ ਭੁਲੇਖੇ ਵਿੱਚ ਪਾਉਂਦਾ ਹੈ
ਅਤੇ ਉਹੀ ਫਿਰ ਸਾਨੂੰ ਸਿੱਧਾ ਰਸਤਾ ਵੀ ਦਿਖਾਉਂਦਾ ਹੈ।
ਪਰ ਇਹ ਗੱਲ ਬਹੁਤ ਲੋਕਾਂ ਨੂੰ ਪਰੇਸ਼ਾਨ ਕਰ ਸਕਦੀ ਹੈ, ਮਤਲਬ ਕਿ ਰੱਬ ਹੀ ਸਾਨੂੰ ਕੁਰਾਹੇ ਕਿਉਂ ਪਾਵੇਗਾ? ਇਸ ਪਿੱਛੇ ਗੁਰਮਤਿ ਦਾ ਕੀ ਨਜ਼ਰੀਆ ਹੈ?
ਦੇਖੋ, ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਇਹ ਕਿਸੇ ਸਜ਼ਾ ਜਾਂ ਇਮਤਿਹਾਨ ਬਾਰੇ ਨਹੀਂ ਹੈ। ਇੱਕ ਤਰ੍ਹਾਂ ਨਾਲ ਜਿਵੇਂ ਇੱਕ ਮਾਂ ਬੱਚੇ ਨੂੰ ਡਿੱਗਣ ਦਿੰਦੀ ਹੈ
ਤਾਂ ਜੋ ਉਹ ਤੁਰਨਾ ਸਿੱਖ ਸਕੇ।
ਬਿਲਕੁਲ, ਉਸੇ ਤਰ੍ਹਾਂ ਉਹ ਪਰਮਾਤਮਾ ਸਾਨੂੰ ਗਲਤੀਆਂ ਰਾਹੀਂ ਸਬਕ ਸਿਖਾਉਂਦਾ ਹੈ। ਭਟਕਣਾ ਵੀ ਕਿਵੇਂ ਕਵਾਂ, ਸਿੱਖਣ ਦੀ ਪ੍ਰਕਿਰਿਆ ਦਾ ਹੀ ਇੱਕ ਹਿੱਸਾ ਹੈ। ਇਸੇ ਲਈ ਗੁਰੂ ਸਾਹਿਬ ਅੱਗੇ ਕਹਿੰਦੇ ਨੇ ਕਿ ਉਹ ਵਪਰਵਾਹ ਹੈ, ਯਾਨੀ ਉਹ ਇਹਨਾਂ ਸਭ ਚੀਜ਼ਾਂ ਤੋਂ ਬੇਪਰਵਾਹ ਹੈ।
ਤਾਂ ਫਿਰ ਇਸ ਨਾਲ ਇੱਕ ਡੂੰਘੀ ਸ਼ਾਂਤੀ ਮਿਲਦੀ ਹੈ ਕਿ ਸਾਡੀ ਕੋਈ ਵੀ ਗਲਤੀ ਜਾਂ ਭਟਕਣਾ ਬੇਕਾਰ ਨਹੀਂ ਹੈ।
ਹਾਂ, ਸਭ ਕੁਝ ਉਸ ਦੀ ਵੱਡੀ ਯੋਜਨਾ ਦਾ ਹਿੱਸਾ ਹੈ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਸਾਡੀਆਂ ਗਲਤੀਆਂ ਵੀ ਉਸੇ ਵੱਡੇ ਖੇਡ ਦਾ ਹਿੱਸਾ ਹਨ। ਇਹ ਤਾਂ ਸਾਰੀ ਖੇਡ ਨੂੰ ਹੀ ਬਦਲ ਦਿੰਦਾ ਹੈ।
ਬਿਲਕੁਲ।
ਅੰਤ ਵਿੱਚ ਗੁਰੂ ਸਾਹਿਬ ਇੱਕ ਪਾਤਸ਼ਾਹ ਦੀ ਮਿਸਾਲ ਦਿੰਦੇ ਨੇ, ਆਪੇ ਪਾਰਾਵਾਰ ਸਲਾਲ ਹੋਏ ਆਪੇ ਪਾਰੇ ਲੰਘਾਵਣਿਆ, ਕਰ ਚੋਜ ਵੇਖੈ ਪਾਤਸ਼ਾਹੋ।
ਇਹ ਸਭ ਤੋਂ ਵੱਡਾ ਭਰੋਸਾ ਹੈ।
ਕਿਵੇਂ?
ਉਹੀ ਕਿਸ਼ਤੀ ਹੈ, ਉਹੀ ਮਲਾਹ ਹੈ ਅਤੇ ਉਹੀ ਸਮੁੰਦਰ ਦੀਆਂ ਛੱਲਾਂ ਵੀ ਹੈ।
ਮਤਲਬ ਜ਼ਿੰਦਗੀ ਵਿੱਚ ਕੋਈ ਵੀ ਅਜਿਹੀ ਸਥਿਤੀ ਨਹੀਂ
ਜਿੱਥੇ ਉਹ ਮੌਜੂਦ ਨਾ ਹੋਵੇ। ਜਦੋਂ ਤੂਫਾਨ ਆਉਂਦਾ ਹੈ ਤਾਂ ਉਹ ਤੂਫਾਨ ਵੀ ਉਹੀ ਹੈ, ਅਤੇ ਉਸ ਤੂਫਾਨ ਵਿੱਚੋਂ ਪਾਰ ਲੰਘਾਉਣ ਵਾਲੀ ਤਾਕਤ ਵੀ ਉਹੀ ਹੈ।
ਕਿਸ਼ਤੀ ਵੀ ਉਹੀ ਹੈ,
ਇਸ ਗਿਆਨ ਨਾਲ ਇਹ ਅਹਿਸਾਸ ਹੁੰਦਾ ਹੈ ਕਿ ਕੋਈ ਕਦੇ ਇਕੱਲਾ ਸੀ ਹੀ ਨਹੀਂ ਤੇ ਨਾ ਹੀ ਕਦੇ ਹੋਵੇਗਾ।
ਸੋ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ Ang 604 ਤੇ ਇਹ ਸ਼ਬਦ ਸਾਨੂੰ ਕਰਤਾ ਬਣਨ ਦੇ ਭਾਰ ਤੋਂ ਮੁਕਤ ਕਰਦਾ ਹੈ।
ਹਾਂਜੀ, ਬਿਲਕੁਲ।
ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਇੱਕੋ ਹੀ ਸ਼ਕਤੀ ਹੈ, ਸਿਰਜਣਹਾਰ, ਕਰਨ ਵਾਲਾ, ਮਾਰਗਦਰਸ਼ਕ, ਰਸਤਾ ਤੇ ਮੰਜ਼ਿਲ ਸਭ ਉਹੀ।
ਅਤੇ ਸਾਡਾ ਕੰਮ ਕੀ ਹੈ?
ਸਾਡਾ ਕੰਮ ਕੰਟਰੋਲ ਕਰਨਾ ਨਹੀਂ,
ਸਗੋਂ ਸਮਰਪਣ ਕਰਨਾ ਹੈ। ਨਾਮ ਜਪਣਾ, ਹਰ ਪਲ ਜਾਗਰੂਕ ਰਹਿਣਾ ਅਤੇ ਉਸ ਇੱਕ ਤੇ ਪੂਰਾ ਭਰੋਸਾ ਕਰਨਾ
ਜੋ ਹਰ ਕਣ, ਹਰ ਪਲ, ਹਰ ਭਾਵਨਾ ਅਤੇ ਹਰ ਸਫ਼ਰ ਨੂੰ ਚਲਾ ਰਿਹਾ ਹੈ।
ਜਾਂਦੇ ਜਾਂਦੇ ਸੋਚਣ ਲਈ ਇੱਕ ਗੱਲ ਛੱਡ ਜਾਂਦੇ ਹਾਂ। ਜੇ ਸਾਡੀ ਜ਼ਿੰਦਗੀ ਦਾ ਹਰ ਉਤਰਾਅ ਚੜ੍ਹਾਅ ਉਸੇ ਪਰਮਾਤਮਾ ਦੇ ਨਾਟਕ ਦਾ ਇੱਕ ਹਿੱਸਾ ਹੈ, ਤਾਂ ਕੀ ਸਾਡੀਆਂ ਸਭ ਤੋਂ ਵੱਡੀਆਂ ਚੁਣੌਤੀਆਂ ਅਸਲ ਵਿੱਚ ਉਸ ਦੇ ਖੇਡ ਦੇ ਸਭ ਤੋਂ ਮਹੱਤਵਪੂਰਨ ਦ੍ਰਿਸ਼ ਹਨ, ਜਿੱਥੇ ਸਾਨੂੰ ਸਭ ਤੋਂ ਵੱਧ ਸਿੱਖਣ ਦਾ ਮੌਕਾ ਮਿਲਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।